ਤੁਸੀਂ ਦੇਖ ਰਹੇ ਹੋ Dainik Savera. ਅੱਜ ਸਾਡੇ ਨਾਲ ਨੇ ਸਵਰਨ ਸਲਾਰੀਆ ਜੀ, ਜਿਹੜੇ ਕਿਸੇ ਜਾਣ ਪਛਾਣ ਪਛਾਣ ਦੇ ਮੁਹਤਾਜ ਨਹੀਂ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ BJP ਦੇ ਵਿੱਚ ਕੰਮ ਕੀਤਾ ਤੇ ਨਾਮਣਾ ਵੀ ਖੱਟਿਆ। ਉਸ ਤੋਂ ਬਾਅਦ ਕਾਫੀ ਦਿਨਾਂ ਤੋਂ ਵੱਖ-ਵੱਖ ਬਿਆਨ ਆ ਰਹੇ ਸਨ ਕਿ ਸਵਰਨ ਸਲਾਰੀਆ ਕਿਸੇ ਵੱਡੀ ਪਾਰਟੀ ਵੱਲ ਜਾ ਸਕਦੇ ਨੇ। ਅੱਜ ਆਮ ਆਦਮੀ ਪਾਰਟੀ ਦਾ ਦਾਮਨ ਫੜਿਆ। ਸਵਾਗਤ ਹੈ ਜੀ Dainik Savera.
Thank you Swaran ji, thank you very much.
ਅਹ ਕਾਫੀ ਸਮੇਂ ਤੋਂ ਕਿਆਸ ਲਾ- ਲਗਾਏ ਜਾ ਰਹੇ ਸੀ ਕਿ BJP ਦੇ ਵਿੱਚ ਜਿਹੜਾ ਮਾਨ ਸਨਮਾਨ ਆ ਸਵਰਨ ਸਲਾਰੀਆ ਨੂੰ, ਉਹ ਨਹੀਂ ਮਿਲਿਆ ਜੋ ਮਿਲਣਾ ਚਾਹੀਦਾ ਸੀ। ਅੱਜ ਕੀ ਕਾਰਨ ਹੋਇਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਤੁਸੀਂ ਜੁਆਇਨ ਕਰ ਲਿਆ?
ਨਹੀਂ ਸਰਵਨ, ਇੱਦਾਂ ਦੀ ਕੋਈ ਗੱਲ ਹੈ ਨਹੀਂ ਕਿ ਮਾਨ ਸਨਮਾਨ ਨਹੀਂ ਮਿਲਿਆ। ਪਾਰਟੀ ਨੇ ਮਾਨ ਸਨਮਾਨ ਕਾਫੀ ਦਿੱਤਾ, ਲੇਕਿਨ ਹੁਣ ਲੋਕਲ ਲੈਵਲ ਤੇ ਮੈਨੂੰ ਕੰਮ ਕਰਨ ਦਾ ਮੌਕਾ ਨਹੀਂ ਮਿਲ ਰਿਹਾ ਸੀਗਾ। ਕਾਰਨ ਕਿ ਸਟੇਟ ਲੀਡਰਸ਼ਿਪ ਜਿਹੜੀ BJP ਦੀ ਸੀਗੀ, ਉਹਨਾਂ ਨੇ ਵੀ ਇਗਨੋਰ ਕੀਤਾ, ਸੈਂਟਰ ਦੀ ਲੀਡਰਸ਼ਿਪ ਨੇ ਵੀ ਇਗਨੋਰ ਕੀਤਾ। ਔਰ ਜਦੋਂ ਮੈਂ ਲੋਕਾਂ ਦੇ ਵਿੱਚ ਇਹ ਕਹਿਣਾ ਕਿ ਮੈਂ ਤੁਹਾਡੇ ਕੰਮ ਕਰਵਾਵਾਂਗਾ ਔਰ ਨਹੀਂ ਕਰਵਾ ਸਕਦਾ, ਤੇ ਬਿਹਤਰ ਹੈ ਕਿ ਜਿਹੜੇ ਕਰਵਾ ਸਕਦੇ ਆ, ਪਾਰਟੀ ਜਿਹੜੀ ਲੋਕਲ ਲੈਵਲ ਤੇ ਹੈਗੀ ਆ ਔਰ ਜਿਹੜੀ ਲੋਕਾਂ ਦੇ ਕੰਮ ਕਰ ਰਹੀ ਹੈ, ਗਰੀਬਾਂ ਦੀ ਪਾਰਟੀ ਹੈ, ਜ਼ਰੂਰਤਮੰਦ ਦੀ ਪਾਰਟੀ ਹੈ, ਉਸ ਪਾਰਟੀ ਨੂੰ ਸਾਡੇ ਪੰਜਾਬ ਦੇ ਲੋਕਾਂ ਨੇ ਮੌਕਾ ਦਿੱਤਾ ਤੇ ਸਵਰਨ ਸਲਾਰੀਆ ਕਿਉਂ ਨਹੀਂ ਜੁਆਇਨ ਕਰਕੇ ਜਿਹੜੇ ਕੰਮ ਲੋਕਾਂ ਦੇ ਰਹਿ ਗਏ ਨੇ ਉਹ ਕਰੇ। ਔਰ ਸਭ ਤੋਂ ਵੱਡਾ ਕਾਰਨ ਹੀ ਇੱਕੋ ਹੈਗਾ, ਹੋਰ ਕੋਈ ਕਾਰਨ ਨਹੀਂ। ਸਿਰਫ ਕਾਰਨ ਇਹ ਸੀਗਾ ਕਿ ਮੈਨੂੰ ਕੰਮ ਕਰਨਾ ਹੈ ਔਰ ਇੱਥੇ ਕੰਮ ਕਰਨ ਦਾ ਮੌਕਾ ਨਹੀਂ ਮਿਲ ਰਿਹਾ ਸੀ।
ਜੇ ਗੱਲ ਕੀਤੀ ਜਾਵੇ ਤੇ ਬੇਸ਼ੱਕ ਭਾਵੇਂ ਪਿਛਲੀ ਲੋਕ ਸਭਾ ਦੇ ਵਿੱਚ ਜਿਹੜਾ ਵਾ ਅਹ ਫਿਲਮ ਸਟਾਰ ਨੂੰ ਉਤਾਰਿਆ ਗਿਆ, ਉਸ ਤੋਂ ਬਾਅਦ ਗੱਲ ਚੱਲਦੀ ਰਹੀ ਇਸ ਕਿ ਐਰਕਾਂ ਸਵਰਨ ਸਲਾਰੀਆ ਨੂੰ ਟਿਕਟ ਦੇ ਕੇ ਨਿਵਾਜਿਆ ਜਾਏਗਾ, ਫਿਰ ਵੀ ਇਸ ਤਰ੍ਹਾਂ ਨਹੀਂ ਹੋਇਆ।
ਨਹੀਂ ਸਭ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਮੈਂ ਪਿਛਲੇ ਟਾਈਮ ਤੇ ਸਾਡੇ ਸੰਨੀ ਦਿਓਲ ਜੀ ਆਏ ਸੀਗੇ, ਉਹ ਸੱਚ ਹੈ। ਉਹਨਾਂ ਨੇ ਕੁਝ ਨਹੀਂ ਕੀਤਾ, ਇਹ ਵੀ ਸੱਚ ਹੈ। ਉਹ ਇੱਥੇ ਵੜੇ ਨਹੀਂ, ਇਹ ਵੀ ਸੱਚ ਹੈ। ਦੁਨੀਆ ਨਾਲ ਧੋਖਾ ਹੋਇਆ, ਇਹ ਵੀ ਸੱਚ ਹੈ। ਇਹਦੀ ਜ਼ਿੰਮੇਵਾਰ ਕੌਣ ਹੈ? ਲੀਡਰਸ਼ਿਪ। ਔਰ ਜਿੱਥੋਂ ਤੱਕ ਸਵਰਨ ਸਲਾਰੀਆ ਦਾ ਸਵਾਲ ਹੈ, ਨਾ ਮੈਂ BJP ਤੋਂ ਟਿਕਟ ਦਾ ਮੰਗੀ ਹੈ, ਨਾ ਫਾਰਮ ਭਰਿਆ, ਨਾ ਮੈਂ ਉਹਨਾਂ ਦੀ ਕੋਈ ਮੇਰੀ ਰਿਕੁਐਸਟ ਸੀ, ਕੋਈ ਗਿਲਾ ਸ਼ਿਕਵਾ ਨਹੀਂ ਹੈ। ਜਿਨ੍ਹਾਂ ਨੂੰ ਟਿਕਟ ਦਿੱਤੀ ਹੈ, ਗੋਡ ਬਲੈਸ ਹਿਮ। ਬਾਕੀ ਲੋਕੀ ਇਸ ਵਾਰੀ ਦੱਸਣਗੇ ਕਿ ਕੈਂਡੀਡੇਟ ਕਿੱਦਾਂ ਦਾ ਹੋਣਾ ਚਾਹੀਦਾ ਹੈ ਔਰ ਉਹ ਲੋਕਾਂ ਦੇ ਵਿੱਚ ਕੰਮ ਕਰਨ ਵਾਲਾ ਹੈ, ਨਹੀਂ ਹੈ। ਇਹ ਸਾਰਾ ਹੁਣ ਤੁਹਾਨੂੰ ਰਿਜ਼ਲਟ ਦੇ ਬਾਅਦ ਮਿਲ ਜਾਏਗਾ। ਲੇਕਿਨ ਸਵਰਨ ਸਲਾਰੀਆ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ ਕਿਸੇ ਵੀ ਹੱਦ ਤੱਕ ਕਿ BJP ਨਾਲ ਕੋਈ ਅਹ, ਕੋਈ ਕੰਪਲੇਨ ਹੈ। ਕੰਪਲੇਨ ਕੋਈ ਨਹੀਂ ਹੈਗਾ, ਕਿਉਂਕਿ ਮੈਂ ਲੋਕਲ ਹਾਂ, ਮੈਂ ਲੋਕਾਂ ਦੇ ਕੰਮ ਕਰਨਾ ਚਾਹੁੰਦਾ। ਟਿਕਟ ਦਾ ਚਾਹਵਾਨ ਤੇ ਹਰ ਬੰਦਾ ਹੁੰਦਾ ਜਿਹੜਾ politics ਹੁੰਦਾ ਹੈ। ਲੇਕਿਨ ਮੈਨੂੰ ਅੱਜ ਜਿਹੜਾ
ਹਾਂਜੀ, ਚਲੋ।
ਆਪ ਪਾਰਟੀ ਨੇ ਸਟੇਟਸ ਦਿੱਤਾ ਹੈ, ਕੰਮ ਕਰਨ ਦਾ ਮੌਕਾ ਦਿੱਤਾ ਹੈ। ਮੈਂ ਕਹਿ ਰਿਹਾ ਕਿਤੇ ਪਾਸ ਤੋਂ ਬਹੁਤ ਚੰਗੇ ਲੈਵਲ ਤੇ ਰੱਖਿਆ ਹੈ ਔਰ ਸਪੈਸ਼ਲੀ ਲੋਕ ਸਭਾ ਗੁਰਦਾਸਪੁਰ ਦੇ ਲੋਕਾਂ ਦਾ। ਔਰ ਮੈਨੂੰ ਪੂਰਾ ਯਕੀਨ ਹੈ, ਜਿਹੜੇ ਤਿੰਨ ਸਾਲ ਰਹਿ ਗਏ ਨੇ, ਅਗਰ ਕਿਸੇ ਲੋਕਾਂ ਦੇ ਕੰਮ ਨਹੀਂ ਹੋਏ ਹੋਣਗੇ, ਉਹ ਵੀ ਸਾਰੇ ਹੁਣ ਅਸੀਂ ਕਰਾਂਗੇ, ਤਾਂ ਕਿ ਆਉਣ ਵਾਲੀ ਸਰਕਾਰ, ਇਹ ਤਾਂ ਆਪਾਂ ਲੋਕ ਸਭਾ ਦਾ ਆਪਾਂ ਜਿੱਤ ਰਹੇ ਹਾਂ ਗੁਰਦਾਸਪੁਰ ਤੇ ਕੋਈ ਸ਼ੱਕ ਨਹੀਂ, ਉਹ ਲੱਖਾਂ ਦੇ ਸਾਲ ਲੀਡ ਨਾਲ, ਲੇਕਿਨ ਇਹਦੇ ਬਾਅਦ ਆਪਣੀ ਗਵਰਨਮੈਂਟ ਰਿਪੀਟ ਕਰਾਂਗੇ, ਉਸ ਤਰੀਕੇ ਨਾਲ ਅਸੀਂ ਕੰਮ ਕਰਾਂਗੇ।
ਜੇ ਗੱਲ ਕੀਤੀ ਜਾਵੇ ਤੇ ਜਿਸ ਤਰੀਕੇ ਦੇ ਨਾਲ ਵੇਖਿਆ ਜਾ ਰਿਹਾ ਕਿ ਅਕਾਲੀ ਦਲ ਔਰ BJP ਤੋਂ ਬਹੁਤ ਸਾਰੇ ਜਿਹੜੇ ਲੋਕ ਆ ਉਹ ਟੁੱਟ ਗਏ ਤੇ ਆਪ ਦਾ ਜਿਹੜਾ ਦਾਮਨ ਫੜ ਰਹੇ ਆ, ਇਹਦੇ ਕੀ ਕਾਰਨ ਆ ਕਿ BJP ਤੇ ਅਕਾਲੀ ਦਲ ਕੋਲੋਂ ਆਪਣੀ ਲੀਡਰਸ਼ਿਪ ਨੂੰ ਸੰਭਾਲਿਆ ਨਹੀਂ ਜਾ ਰਿਹਾ ਜਾਂ ਫਿਰ ਉਹਨਾਂ ਕੋਲ ਘੁਟਨ ਮਹਿਸੂਸ ਹੋ ਰਹੀ ਹੈ?
ਦੇਖੋ, ਜਿੱਥੇ ਦਾਦਾਗਿਰੀ ਹੋ ਜਾਂਦੀ ਹੈ ਨਾ, ਉੱਥੇ ਮੁਸ਼ਕਲ ਹੋ ਜਾਂਦੀ ਹੈ, ਪਾਰਟੀ ਕੋਈ ਵੀ ਹੋਏ। ਅਕਾਲੀ ਦਲ ਵੀ ਉਸੀ ਹਾਲਤ 'ਚ ਹੈ ਜਿੱਦਾਂ BJP punjab 'ਚ ਹੈਗੀ ਹੈ, ਔਰ ਫਿਰ ਵੀ ਲੀਡਰਸ਼ਿਪ ਨਹੀਂ ਸਮਝਦੀ ਹੈ ਤੇ ਸਮਝਣਾ ਪਏਗਾ, ਨਹੀਂ ਤਾਂ ਲੋਕੀ ਸਮਝਾ ਦੇਣਗੇ। ਮੈਂ ਯਕੀਨ ਨਾਲ ਕਹਿ ਸਕਣਾ ਕਿ ਕਿਉਂ ਲੋਕੀ ਆਪ ਵੱਲ ਆ ਰਹੇ ਨੇ। ਲੋਕਾਂ ਦਾ ਕੰਮ ਹੁੰਦਾ ਹੈ, ਲੋਕਾਂ ਦੀ ਸੁਣੀ ਜਾਂਦੀ ਹੈ, ਗਰੀਬ ਤਬਕੇ ਦੀ, ਮਜ਼ਦੂਰ ਤਬਕੇ ਦੀ। ਅੱਜ ਮਜ਼ਬੂ- ਅੱਜ ਕੰਮ ਕਿਹਨੂੰ ਚਾਹੀਦਾ ਹੁੰਦਾ? ਜਿਹੜਾ ਪੈਸੇ ਵਾਲਾ ਨਹੀਂ, ਉਹਨੂੰ ਉਹ ਪੈਸੇ ਦੇ ਬਗੈਰ, ਜਿਹੜੇ ਪੈਸੇ ਵਾਲੇ ਉਹ ਪੈਸੇ ਦੇ ਕੇ ਕੰਮ ਕਰਵਾ ਲੈਂਦੇ ਨੇ, ਜਾਣ ਪਹਿਚਾਣ ਨਾਲ ਕੰਮ ਕਰਵਾ ਲੈਂਦੇ ਨੇ। ਆਮ ਆਦਮੀ ਪਾਰਟੀ ਇੱਕ ਉੱਦਾਂ ਦੀ ਪਾਰਟੀ ਹੈ ਜਿੱਥੇ ਕੋਈ ਜ਼ਰੂਰਤ ਨਹੀਂ ਹੈਗੀ ਹੈ ਇੱਦਾਂ ਦੇ ਅਪਰੋਚ ਦੀ, ਕਿਤੇ ਵੀ ਜਾ ਕੇ ਤੁਸੀਂ ਕੰਮ ਕਰਵਾ ਸਕਦੇ ਹੋ। ਇਸ ਵਾਸਤੇ ਨੈਚੁਰਲੀ BJP ਅਕਾਲੀ ਦਲ ਜਿਸ ਹਾਲ 'ਚ ਅੱਜ ਹੈ, ਉਹਨਾਂ ਦੇ ਜ਼ਿੰਮੇਵਾਰ ਉਹ ਖੁਦ ਹੀ ਹੈਗੇ ਨੇ, ਔਰ ਆਪ ਬੁਲੰਦੀਆਂ ਤੇ ਜਾਏਗੀ, ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਣਾ punjab ਵਿੱਚ।
ਜੇ ਗੱਲ ਕੀਤੀ ਜਾਵੇ ਸਵਰਨ ਸਲਾਰੀਆ ਦੀ, ਇੱਕ ਤਰ੍ਹਾਂ ਤਖਤਾ ਹੀ ਪਲਟ ਕੇ ਰੱਖ ਦਿੱਤਾ।
ਮੇਰਾ ਖਿਆਲ ਹੈ ਹੋਣਾ ਹੀ ਚਾਹੀਦਾ ਸੀ, ਕਿਉਂਕਿ ਹੁਣ ਢਾਈ ਤਿੰਨ ਲੱਖ ਵੋਟ ਮੇਰੇ ਜਿਹੜੇ ਹੈਗੇ ਨੇ, ਇਹ ਤੇ ਜਾਣੇ ਚਾਹੀਦੇ ਨਾ ਆਮ ਆਦਮੀ ਪਾਰਟੀ ਨੂੰ। ਔਰ ਮੈਂ ਤੁਹਾਡੇ ਚੈਨਲ ਤੇ ਸਾਰੇ ਮੇਰੇ ਵਿਊਅਰ ਜਿਹੜੇ ਮੈਨੂੰ ਪਿਆਰ ਕਰਦੇ ਨੇ, ਜਾਂ ਜਿਹੜੇ ਮੇਰੇ ਨਾਲ ਜੁੜੇ ਨੇ, ਜਾਂ ਜਿਹੜੇ ਮੈਨੂੰ ਐਮਪੀ ਦੇਖਣਾ ਚਾਹੁੰਦੇ ਸੀ, ਅੱਜ ਕਲਸੀ ਸਾਡਾ ਆਪ ਦਾ ਜਿਹੜਾ ਕੈਂਡੀਡੇਟ ਹੈ ਸਵਰਨ ਸਲਾਰੀਆ ਹੀ ਹੈਗਾ। ਤੁਸੀਂ ਸਾਰੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਿਸੇ ਵੀ ਕੰਡੀਸ਼ਨ ਤੇ ਆਪ ਪਾਰਟੀ ਨੂੰ ਵੋਟ ਪਾਓ, ਕਲਸੀ ਜੀ ਨੂੰ ਤੁਸੀਂ ਆਪਣਾ ਐਮਪੀ ਬਣਾਓ। ਉਹ ਸੈਂਟਰ 'ਚ ਜਿਹੜੇ ਫੰਡ ਹੋਣਗੇ ਸਟੇਟ 'ਚ ਇਸਤੇਮਾਲ ਹੋਣਗੇ, ਕਿਉਂਕਿ ਸਟੇਟ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਸਭ ਤੋਂ ਜ਼ਿਆਦਾ ਔਰ ਵੱਡਾ ਬੈਨੀਫਿਟ ਹੋਏਗਾ। ਔਰ ਮੈਨੂੰ ਲੱਗ ਰਿਹਾ ਹੈ ਤਖਤਾ ਸਿਰਫ ਗੁਰਦਾਸਪੁਰ 'ਚ ਨਹੀਂ ਪਲਟੇਗਾ, ਪੂਰੇ punjab ਵਿੱਚ ਪਲਟ ਜਾਏਗਾ।
ਜੇ ਗੱਲ ਕੀਤੀ ਜਾਵੇ ਕਿ ਸਵਰਨ ਸਲਾਰੀਆ ਦੇ ਚਾਹਣ ਵਾਲੇ ਜਿਹੜੇ ਆ ਬਹੁਤ ਨੇੜੂ BJP ਦੇ ਵਿੱਚ ਜਿਹੜੇ ਰਹੇ ਸੀ, ਹੁਣ ਪਲਟੀ ਮਾਰਨਗੇ?
ਦੇਖੋ, ਜਿਹੜੇ ਮੈਨੂੰ ਚਾਹੁੰਦੇ ਨੇ ਜਾਂ ਜਿਹੜੇ ਮੇਰੇ ਐਸੋਸੀਏਟ ਨੇ ਜਾਂ ਜਿਨ੍ਹਾਂ ਦੀ ਮੈਂ ਦਿਨ ਰਾਤ ਮਿਹਨਤ ਕਰਕੇ ਕੰਮ ਕਰ ਰਿਹਾ, ਜਿਨ੍ਹਾਂ ਦੇ ਜਿਨ੍ਹਾਂ ਦੇ ਵਿੱਚ ਨਾਲ ਮੈਂ ਵਿਚਰਨਾ, ਜਿਹੜੇ ਮੇਰੇ ਭਰਾ ਭੈਣ ਨੇ, ਮੇਰੇ ਮਾਤਾ, ਮੇਰੀਆਂ ਭੈਣਾਂ, ਜਿਨ੍ਹਾਂ ਨੂੰ ਮੈਂ ਸੇਵਾ ਕੀਤੀ ਹੈ, ਮੇਰੇ ਕ੍ਰਿਸਚੀਅਨ ਪਰਿਵਾਰ ਸਾਰੇ, ਮੇਰੇ ਐਸ ਟੀ, ਐਸ ਸੀ, ਮੇਰੇ ਸਿੱਖ ਪਰਿਵਾਰ ਸਾਰੇ, ਜਿਨ੍ਹਾਂ ਦੇ ਨਾਲ ਸਵਰਨ ਸਲਾਰੀਆ ਪਿਛਲੇ ਨੌ ਦਸ ਸਾਲ ਤੋਂ ਦਿਨ ਰਾਤ ਔਰ ਸਪੈਸ਼ਲੀ ਪਿਛਲੇ ਛੇ ਸਾਲ ਤੋਂ, ਮੈਨੂੰ ਨਹੀਂ ਲੱਗ ਰਿਹਾ ਮੈਂ ਕਿਸੇ ਬੰਦੇ ਨੂੰ ਇਦਾਂ ਕਿਹਾ ਕਿ ਕੰਮ ਨਹੀਂ ਹੋ ਸਕਦਾ। ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਾਂਗਾ, ਹੁਣ ਤੁਹਾਡਾ ਮੌਕਾ ਆ ਗਿਆ, ਸਵਰਨ ਸਲਾਰੀਆ ਦਾ ਸਾਥ ਦਿਓ ਔਰ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ, ਜਿਨ੍ਹਾਂ ਦਾ ਨਿਸ਼ਾਨ ਤੁਹਾਨੂੰ ਪਤਾ ਹੈ ਝਾੜੂ ਹੈਗਾ, ਝਾੜੂ ਮਾਰ ਦਿਓ ਤਾਂ ਕਿ ਆਉਣ ਵਾਲੇ ਟਾਈਮ ਤੇ ਤੁਹਾਨੂੰ ਕੋਈ ਤਕਲੀਫ ਦਾ ਸਾਹਮਣਾ ਨਾ ਕਰਨਾ ਪਏ।
ਜੇ ਗੱਲ ਕੀਤੀ ਜਾਵੇ ਲੋਕ ਸਭਾ ਹਲਕਾ ਗੁਰਦਾਸਪੁਰ ਦੀ, ਆਮ ਆਦਮੀ ਪਾਰਟੀ ਦਾ ਕਿਸ ਪਾਰਟੀ ਨਾਲ ਮੁਕਾਬਲਾ ਮੰਨਿਆ ਜਾ ਸਕਦਾ?
ਆਮ ਆਦਮੀ ਪਾਰਟੀ ਨੰਬਰ ਇੱਕ ਪਾਰਟੀ ਹੈ ਐਟ the moment, ਜਿਨ੍ਹਾਂ ਦੇ ਬਾਨਵੇਂ ਐਮਐਲਏ ਨੇ। ਹੁਣ ਇਹਦਾ ਕੰਪੀਟੀਸ਼ਨ ਕਿਸੇ ਨਾਲ ਨਹੀਂ ਹੋਣਾ, ਕਿਉਂਕਿ ਸਾਰੇ ਲੋਕਾਂ ਨੂੰ ਪਤਾ ਹੈ, ਉਹਨਾਂ ਨੇ congress ਵੀ ਦੇਖ ਲਈ, BJP ਵੀ ਦੇਖ ਲਈ, ਅਕਾਲੀ ਦਲ ਵੀ ਦੇਖ ਲਿਆ। ਇੱਕ ਵਾਰੀ ਹੁਣ ਆਮ ਆਦਮੀ ਦੀ ਵਾਰੀ ਹੈਗੀ ਹੈ। ਬੇਨਤੀ ਕਰਕੇ ਇਹ ਮਤ ਸੋਚੋ ਕਿ ਕੰਪੀਟੀਸ਼ਨ ਕਰਨਾ ਹੈ, ਨਹੀਂ, ਸਿਰਫ ਇੱਕੋ ਹੀ ਆਦਮੀ ਹੈ ਜਿਹਦਾ ਕੋਈ ਕੰਪੀਟੀਸ਼ਨ ਨਹੀਂ ਹੈ, ਉਹ ਆਮ ਆਦਮੀ ਕੈਂਡੀਡੇਟ ਹੈ ਕਲਸੀ ਜੀ।
ਜਿਸ ਤਰ੍ਹਾਂ ਵੇਖਿਆ ਜਾਵੇ ਸਰਕਾਰ ਹੁੰਦੀ ਆ ਤੇ ਐਂਟੀ ਥੋੜਾ ਲੋਕ ਜਿਹੜੇ ਆ ਨੈਗੇਟਿਵਿਟੀ ਦੇ ਵਿੱਚ ਆਉਂਦੇ ਆ, ਪਰ ਇਹ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਜੇ ਵਿਰੋਧੀ ਧਿਰਾਂ ਦੀ ਗੱਲ ਕਰੀਏ ਤੇ ਉਹ ਕਹਿੰਦੇ ਆ ਕਿ ਵਿਰੋਧ ਹੈ ਹੀ ਨਹੀਂ ਆਮ ਆਦਮੀ ਪਾਰਟੀ।
ਸਰਵਨ, ਇੱਕ ਗੱਲ ਮੈਂ ਤੈਨੂੰ ਦੱਸਾਂ, ਅੱਜ ਸਾਡਾ ਤਬਕੇ 'ਚ ਕੋਈ ਜ਼ਿਆਦਾ ਆਮਦਨ ਨਹੀਂ ਹੈਗੀ। ਜਿਸ ਪਰਿਵਾਰ ਦਾ ਬਿਜਲੀ ਦਾ ਬਿੱਲ ਸਾਢੇ ਤਿੰਨ ਲੱਖ ਹਜ਼ਾਰ, ਚਾਰ ਹਜ਼ਾਰ ਮਹੀਨਾ ਦਾ, ਉਹ ਦੋ ਸਾਲ ਚ ਲੱਖਾਂ ਰੁਪਇਆ ਬਚਾਇਆ ਉਹਨੇ। ਉਹ ਮੈਂ ਕਹਿ ਰਿਹਾ, ਇੱਕ ਤੇ ਇਹ ਹੋਇਆ, ਐਜੂਕੇਸ਼ਨ ਦਾ ਰਿਫਾਰਮ ਹੋਇਆ, ਜਿਹੜੇ ਤੁਹਾਡੇ ਸੜਕਾਂ ਦੇ ਤੁਸੀਂ ਦੇਖਿਆ ਮੋਬਾਈਲ ਮੂਵ ਹੋ ਰਹੀਆਂ ਨੇ, ਉਹਦਾ ਇੱਕ ਕੋਈ ਐਕਸੀਡੈਂਟ ਹੁੰਦਾ ਹੀ ਬੰਦਾ ਪਿਆ ਰਹਿੰਦਾ ਸੀਗਾ, ਹੁਣ ਇਮੀਡੀਏਟਲੀ ਚੱਕ ਕੇ ਅਗਲੇ ਹਸਪੀਟਲ ਲੈਂਦੇ ਨੇ। ਉਹ ਹਸਪੀਟਲ ਪ੍ਰਾਈਵੇਟ ਹੋਏ, ਗਵਰਨਮੈਂਟ ਨੇ ਇੰਪੈਨਲ ਕੀਤੇ ਹੋਏ ਨੇ, ਕਿਤੇ ਵੀ ਐਕਸੀਡੈਂਟ ਹੋਏਗਾ ਫ੍ਰੀ ਟ੍ਰੀਟਮੈਂਟ ਹੋਏਗਾ। ਇਹ ਆਮ ਆਦਮੀ ਪਾਰਟੀ ਨੇ ਕੀਤਾ। ਇਹਦੇ ਇਲਾਵਾ ਕਿਸਾਨਾਂ ਦੀ ਪਹਿਲੇ ਬਿਜਲੀ ਆਉਂਦੀ ਸੀ ਅੱਠ ਘੰਟਿਆਂ ਵਾਸਤੇ, ਉਹਨਾਂ ਨੇ ਚੌਵੀ ਘੰਟੇ ਬਿਜਲੀ ਤਿੰਨ ਫੇਸ ਦੀ ਕਿਸਾਨਾਂ ਨੂੰ ਦਿੱਤੀ ਹੈ। ਇਹ ਇੰਨੇ ਛੋਟੇ ਟਾਈਮ ਵਿੱਚ, ਦੋ ਸਾਲਾਂ ਵਿੱਚ ਉਹ ਕੰਮ ਕੀਤੇ ਨੇ ਜਿਹੜੇ ਪਿਛਲੇ ਪਚੱਤਰ ਸਾਲ 'ਚ ਨਹੀਂ ਹੋਏ। ਤੇ ਮੈਂ ਕਹਿ ਰਿਹਾ, ਸਾਰੇ ਮੇਰੇ ਭਰਾ ਭੈਣ ਜਿਹੜੇ ਵੀ punjab 'ਚ ਰਹਿੰਦਾ, ਇੱਕ ਵਾਰੀ ਜਿੰਨੇ ਤੇਰਾਂ ਦੀ ਤੇਰਾਂ ਐਮਪੀ ਬਣਾ ਕੇ ਇੱਥੇ ਸੈਂਟਰ ਦੇ ਭੇਜੋ, ਤਾਂ ਕਿ ਜਿੰਨੀ ਵੀ ਉਹਨਾਂ ਦੀ ਪੈਸੇ ਹੁੰਦੇ ਨੇ ਜਾਂ ਇੱਕ ਉਹਨਾਂ ਦਾ ਗਵਰਨਮੈਂਟ ਦੀ ਤਰਫੋਂ ਇੱਕ ਇਨਵੈਸਟਮੈਂਟ ਕਰ ਸਕਦਾ ਹੈ ਕਿ ਐਮਪੀ ਚਾਰ ਪੰਜ ਕਰੋੜ ਕਰੋੜ ਰੁਪਇਆ, ਤੇਰਾਂ ਬੰਦਿਆਂ ਦਾ ਪੈਂਹਠ ਸੱਤਰ ਕਰੋੜ ਰੁਪਇਆ ਸਾਲ ਦਾ ਆਏਗਾ। ਇਹ ਆਮ ਆਦਮੀ ਪਾਰਟੀ ਗਾਰੰਟੀ ਨਾਲ ਕਹਿ ਰਿਹਾ, ਪੂਰਾ ਲੋਕਾਂ ਦੀ ਸੇਵਾ ਵਾਸਤੇ ਲਗਾਏਗੀ ਔਰ punjab ਦੀ ਤਰੱਕੀ, ਲੋਕਾਂ ਦੀ ਤਰੱਕੀ ਇਹ ਆਮ ਆਦਮੀ ਪਾਰਟੀ ਕਰੇਗੀ।
ਸਾਡੇ ਦਰਸ਼ਕ ਸਵਰਨ ਸਲਾਰੀਆ ਜੀ ਜੋ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਕਿਸੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਕਿਸੇ ਮੁੱਦਿਆਂ ਨੂੰ ਲੈ ਕੇ, ਕਿਸੇ ਕੰਡੀਸ਼ਨ ਨੂੰ ਲੈ ਕੇ, ਜਾਂ ਕੋਈ ਪਾਰਟੀ ਦੇ ਨਾਲ ਕੋਈ ਗੱਲਬਾਤ ਹੋਈ ਵੀ ਅਹ, ਮੈਨੂੰ ਇਹ ਚੀਜ਼ ਚਾਹੀਦੀ ਆ ਜਾਂ ਹਲਕੇ ਵਾਸਤੇ ਕੁਝ ਚਾਹੀਦਾ ਵਾ, ਇਦਾਂ ਦੀ ਗੱਲ?
ਦੇਖੋ, ਜਿੱਥੋਂ ਤੱਕ ਸਵਰਨ ਸਲਾਰੀਆ ਦਾ ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਮਕਸਦ ਹੈਗਾ ਇੱਕੋ ਹੀ, ਲੋਕ ਸੇਵਾ, ਲੋਕ ਸੇਵਾ, ਲੋਕ ਸੇਵਾ, ਕਿਉਂਕਿ ਉਹਨਾਂ ਦਾ ਇੱਕੋ ਹੀ ਮੁੱਦਾ ਹੈ ਕਿ ਅਸੀਂ ਹਰ ਬੰਦਾ ਸਾਡੇ ਵਾਸਤੇ ਆਮ ਆਦਮੀ ਹੈ, ਉਹਦੀ ਕੋਈ ਵੀ ਜ਼ਰੂਰਤ ਹੋਏਗੀ ਅਸੀਂ ਪੂਰੀ ਕਰਾਂਗੇ। ਔਰ ਸਵਰਨ ਸਲਾਰੀਆ ਨੂੰ ਵੀ ਇੱਕੋ ਹੀ ਚੀਜ਼ ਚਾਹੀਦੀ ਹੈ ਕਿ ਉਹਦੇ ਏਰੀਆ 'ਚ ਚੰਗੀ ਐਜੂਕੇਸ਼ਨ ਦੇ ਇੰਸਟੀਚਿਊਟ ਹੋਣ, ਚੰਗਾ ਇੰਡਸਟਰੀ ਹੋਏ, ਡਰੱਗਸ ਦੇ ਬਾਹਰੋਂ ਜਿਹੜਾ ਆਂਦਾ ਉਹਨੂੰ ਰੋਕ ਕੇ ਲੋਕਾਂ ਦੇ ਡਰੱਗ ਤੋਂ ਬਾਹਰ ਕੱਢੀਏ। ਲੋਕਾਂ ਦਾ ਮਹਿੰਗਾਈ ਦਾ ਬੜਾ ਪ੍ਰੋਬਲਮ ਹੈਗੀ ਹੈ। ਬਾਕੀ ਬਹੁਤ ਚੀਜ਼ਾਂ ਨੇ ਜਿਹੜੀਆਂ ਸਵਰਨ ਸਲਾਰੀਆ ਲੋਕਾਂ ਵਾਸਤੇ ਕਰਨਾ ਚਾਹੁੰਦਾ, ਸਪੈਸ਼ਲੀ ਹੈਲਥ ਕੇਅਰ। ਮੇਰੇ ਹਲਕੇ 'ਚ ਅੱਜ ਵੀ ਪਿੰਡਾਂ ਵਿੱਚ ਪੰਜਾਹ ਪਰਸੈਂਟ ਲੋਕ ਇਹ ਡਰਦੇ ਪ੍ਰਾਈਵੇਟ ਹਸਪਤਾਲਾਂ 'ਚ ਨਹੀਂ ਜਾਂਦੇ ਕਿ ਪਤਾ ਨਹੀਂ ਕਿੰਨਾ ਪੈਸਾ ਲੱਗਣਾ, ਮੇਰਾ ਘਰ ਵਿਕ ਜਾਣਾ ਹੈ, ਕੁਝ ਹੋ ਜਾਣਾ ਹੈ, ਤੇ ਵਿਚਾਰੇ ਘਰਾਂ 'ਚ ਹੀ ਮਰ ਜਾਂਦੇ ਨੇ। ਲੇਕਿਨ ਆਮ ਆਦਮੀ ਪਾਰਟੀ ਨੇ ਇਹ ਜਿਹੜੀ ਮੁਹੱਲਾ ਕਲੀਨਿਕ ਖੋਲੀਆਂ ਨੇ, ਇਹ ਸਭ ਤੋਂ ਵੱਡਾ ਇੱਕ ਰਿਲੀਫ ਦਿੱਤਾ ਸਾਡੇ ਪਰਿਵਾਰਾਂ ਨੂੰ ਜਿਹਨੇ ਜਿਹੜੇ ਮੈਡੀਸਨ ਅਫੋਰਡ ਨਹੀਂ ਕਰ ਸਕਦੇ ਸੀਗੇ। ਇਸ ਵਾਸਤੇ ਮੈਂ ਮੇਰੇ ਲੋਕਾਂ ਨੂੰ ਕਹਿਣਾ, ਇਹਨਾਂ ਨੂੰ ਇਹਨਾਂ ਨੂੰ ਮੌਕਾ ਦਿਓ, ਬਾਕੀ ਸਾਰਿਆਂ ਨੂੰ ਤੁਸੀਂ ਦੇਖ ਲਿਆ। ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕਿਤੇ ਵੀ ਹੋਏ, ਇੰਨੀ ਲੀਡ ਨਾਲ ਜਿਤਾਓ ਤਾਂ ਕਿ ਪੰਜਾਬ 'ਚ ਇੱਕ ਰੈਵੋਲੂਸ਼ਨ ਆਏ ਔਰ ਉਹ ਰੈਵੋਲੂਸ਼ਨ ਪੂਰੇ ਹਿੰਦੁਸਤਾਨ 'ਚ ਫਿਰ ਜਾਏ ਕਿ ਅਗਰ ਕੋਈ ਇਸ ਦੇਸ਼ ਨੂੰ, ਇਸ ਸਟੇਟ ਨੂੰ, ਇਹਨਾਂ ਲੋਕਾਂ ਨੂੰ ਕੋਈ ਬਚਾ ਸਕਦਾ ਹੈ ਤੇ ਸਿਰਫ ਆਮ ਆਦਮੀ ਪਾਰਟੀ ਔਰ ਉਹਨਾਂ ਦੇ ਕਾਰਜਕਰਤਾ।
ਬਹੁਤ ਹੀ ਬੇਬਾਕੀ ਦੇ ਨਾਲ ਸਵਰਨ ਸਲਾਰੀਆ ਨੇ ਸਾਡੇ ਦਰਸ਼ਕਾਂ ਦੇ ਸਾਹਮਣੇ ਆਪਣੇ ਵਿਚਾਰ ਰੱਖੇ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।